ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਡਾ Punjabi Silayi Kadayi ਚੈਨਲ ਤੇ। ਅੱਜ ਅਸੀਂ ਤੁਹਾਡੇ ਲਈ ਕਟਿੰਗ ਦੀ ਵੀਡੀਓ ਲੈ ਕੇ ਆਏ ਹਾਂ। ਇਹ ਜਿਹੜੀ ਕਟਿੰਗ ਆ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਸੂਟ ਚੱਲ ਰਹੇ ਨੇ ਕਾਟਰਾਈ ਦੇ, ਵੈਲਵਟ ਦੇ, ਇਸ ਤਰ੍ਹਾਂ ਦੇ ਮੈਚਿੰਗ ਸੂਟ ਚੱਲ ਰਹੇ ਨੇ। ਇਹਨਾਂ ਦੀ ਜਿਹੜੀ ਕਟਿੰਗ ਹੁੰਦੀ ਹੈਗੀ, ਸ਼ਰਟ ਵੀ 1.5 ਮੀਟਰ ਹੁੰਦੀ ਹੈਗੀ, ਬਾਟਮ ਵੀ 1.5 ਮੀਟਰ ਹੁੰਦੀ ਹੈਗੀ। ਕਈ ਵਾਰ ਸਾਡੀ ਭੈਣਾਂ ਨੂੰ ਇਹਨਾਂ ਸਮਝ ਨਹੀਂ ਆਉਂਦੀ ਵੀ ਇਹਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈਗੀ। ਆਪਾਂ ਨੇ ਦੋ ਤਰੀਕੇ ਦੇ ਸੂਟ ਲੈਤੇ ਨੇ, ਦੋ ਕਲਰ ਦੇ। ਇੱਕ ਆਪਾਂ ਕੱਟਾਂਗੇ ਹੈਵੀ ਪਤਲੇ ਨਾਪ ਦਾ ਪਲਾਜੋ ਨਾਲ, ਕਿਸ ਤਰ੍ਹਾਂ ਕਟਿੰਗ ਕਰਨੀ ਹੁੰਦੀ, ਇਹਦੀ ਬਾਜੂ ਆਪਾਂ ਨੇ ਕਿਸ ਜਗ੍ਹਾ ਤੋਂ ਕੱਢਣੀ, ਇਹ ਜਾਣਕਾਰੀ ਦੇਵਾਂਗੇ। ਪਲਾਜੋ ਦੀ ਕਟਿੰਗ ਕਿਸ ਤਰ੍ਹਾਂ ਹੋਊਗੀ 1.5 ਮੀਟਰ ਚੋਂ, ਇਹਦੀ ਵੀ ਜਾਣਕਾਰੀ ਦੇਵਾਂਗੇ। ਦੂਸਰਾ ਆਪਣੇ ਕੋਲੇ ਹੈਗਾ ਸਲਵਾਰ ਸੂਟ। ਇਹ ਆਪਣੇ ਕੋਲੇ ਭਾਰੀ ਨਾਪ ਦਾ ਸਲਵਾਰ ਸੂਟ ਹੈਗਾ। ਇਹਦੀ ਸਲਵਾਰ ਦੀ ਕਟਿੰਗ ਦੀ ਵੀਡੀਓ ਪਾਵਾਂਗੇ ਆਪਾਂ। ਸ਼ਰਟ ਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈ, ਸਲਵਾਰ ਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈ, ਇਹ ਜਾਣਕਾਰੀ ਦੇਵਾਂਗੇ। ਕਿਉਂਕਿ ਇਸ ਤਰ੍ਹਾਂ ਦੇ ਸੂਟ ਬਹੁਤ ਜ਼ਿਆਦਾ ਸੇਲ ਹੋ ਰਹੇ ਨੇ। ਜਿਹੜੀਆਂ ਸਾਡੀਆਂ ਭੈਣਾਂ ਘਰੇ ਸੂਟ ਬਣਾਉਂਦੇ ਨੇ, ਉਹਨਾਂ ਨੂੰ ਕਈ ਵਾਰੀ ਉਹਨਾਂ ਨੂੰ ਦਿੱਕਤ ਆਉਂਦੀ ਆ ਵੀ ਅਸੀਂ ਇਸਦੀ ਕਟਿੰਗ ਕਿਸ ਤਰ੍ਹਾਂ ਕਰਨੀ, ਕਿਉਂਕਿ ਸਾਡੇ ਕੋਲ ਵੀ ਫੋਨ ਵਗੈਰਾ ਆਉਂਦੇ ਰਹਿੰਦੇ ਨੇ। ਇਸ ਕਰਕੇ ਸੋਚਿਆ ਵੀ ਇਸਦੀ ਆਪਾਂ ਵੀਡੀਓ ਪਾਈਏ ਤਾਂ ਕਿ ਸਾਡੀਆਂ ਭੈਣਾਂ ਆਸਾਨੀ ਨਾਲ ਕਟਿੰਗ ਕਰ ਸਕਣ। ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਣਾ ਹੈ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ Subscribe ਜ਼ਰੂਰ ਕਰ ਲਿਆ ਕਰੋ। ਬਾਕੀ ਆਪਣਾ ਕੋਰਸ ਵੀ ਹੈਗਾ, ਜਿਹੜੀਆਂ ਸਾਡੀਆਂ ਭੈਣਾਂ ਨੇ ਸ਼ੁਰੂ ਤੋਂ ਸਿਲਾਈ ਸਿੱਖਣੀ ਆ, ਆਪਣਾ ਪਲੇ ਸਟੋਰ ਤੇ ਐਪ ਆ ਸਿਲਾਈ ਕਢਾਈ, ਤੁਸੀਂ ਉਸਨੂੰ ਜੁਆਇਨ ਕਰ ਸਕਦੇ, ਡਾਊਨਲੋਡ ਕਰਕੇ ਉਸ ਵਿੱਚ ਆਪਣਾ ਕੋਰਸ ਆ ਸਿਲਾਈ ਦਾ, 1000 ਰੁਪਇਆ ਉਹਦੀ ਫੀਸ ਆ ਆਪਣੀ। ਘੱਟੋ ਘੱਟ ਉਸ ਦੇ ਵਿੱਚ 50-60 ਵੀਡੀਓ ਜੋ ਉਸਦੀ ਪ੍ਰੋਪਰ ਸਾਰੀ ਟ੍ਰੇਨਿੰਗ ਦਿੱਤੀ ਹੋਈ ਆ ਲੇਡੀ ਸੂਟਾਂ ਬਾਰੇ, ਤੁਸੀਂ ਘਰ ਬੈਠੇ ਸਿੱਖ ਸਕਦੇ ਹੋਗੇ। ਲਾਈਫ ਟਾਈਮ ਲਈ 1000 ਰੁਪਈਆ ਗਾ। ਜੇਕਰ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ, ਜੁਆਇਨ ਕਰ ਸਕਦੇ ਹੋ ਜੀ। ਹੁਣ ਆਪਾਂ ਵੀਡੀਓ ਸ਼ੁਰੂ ਕਰ ਰਹੇ ਹਾਂ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ Subscribe ਜ਼ਰੂਰ ਕਰ ਲਿਆ ਕਰੋ ਜੀ। ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਭਾਰੀ ਨਾਪ ਦੀ ਕਟਿੰਗ ਦੱਸਾਂਗੇ, ਕਿਉਂਕਿ ਵੀਡੀਓ ਆਪਾਂ ਨੂੰ ਦੋ ਤਿਆਰ ਕਰਨੀਆਂ ਪੈਣਗੀਆਂ, ਵੀਡੀਓ ਜ਼ਿਆਦਾ ਲੰਬੀ ਹੋਣ ਕਰਕੇ ਦੋ ਵੀਡੀਓ ਤਿਆਰ ਕਰਾਂਗੇ ਜੀ। ਪਹਿਲਾਂ ਆਪਾਂ ਸਲਵਾਰ ਸੂਟ ਦੀ ਵੀਡੀਓ ਤਿਆਰ ਕਰਾਂਗੇ, ਉਸ ਤੋਂ ਬਾਅਦ ਪਲਾਜੋ ਸੂਟ ਦੀ ਕਟਿੰਗ ਦੀ। ਇਹ ਸਾਰਾ ਆਪਣੇ ਕੋਲੇ ਨਾਪ ਆ, ਲੈਂਥ ਹੈਗੀ ਹੈ 40 ਇੰਚ, ਚੈਸਟ ਹੈਗੀ ਹੈ 21.5, ਕਮਰ ਹੈਗੀ ਹੈ 19.5, ਘੇਰਾ ਇਹਦਾ 22 ਇੰਚ। ਇਸ ਹਿਸਾਬ ਨਾਲ ਇਹਦੀ ਆਪਾਂ ਕਟਿੰਗ ਕਰਾਂਗੇ। ਸਲਵਾਰ 36 ਇੰਚ ਆਪਣੇ ਕੋਲੇ। ਸਲਵਾਰ ਦੀ ਲੰਬਾਈ ਤੁਸੀਂ ਕਿੰਨੀ ਵੀ ਬਣਾ ਸਕਦੇ ਹੋ। ਆਪਾਂ ਇਸ ਤਰੀਕੇ ਨਾਲ ਕਟਿੰਗ ਕਰਾਂਗੇ। ਪਹਿਲਾਂ ਆਪਾਂ ਸਲਵਾਰ ਦੀ ਕਟਿੰਗ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਕਮੀਜ਼ ਦੀ ਕਟਿੰਗ ਕਰਾਂਗੇ। ਸਲਵਾਰ ਆਪਣੇ ਕੋਲੇ 36 ਇੰਚ ਆ ਜੀ। ਸਾਰਾ 1.5 ਮੀਟਰ ਕੱਪੜਾ ਹੁੰਦਾ ਗਾ। ਪਣਾ ਇਹਦਾ ਪਣਾ ਵੀ 1.5 ਮੀਟਰ ਹੁੰਦਾ, ਕੱਪੜਾ ਵੀ 1.5 ਮੀਟਰ ਹੁੰਦਾ। ਇਸ ਤਰ੍ਹਾਂ ਕਿ ਇਹ ਸਾਰਾ ਪਣਾ ਇਹਦਾ ਖੁੱਲ੍ਹਾ, ਇਹ ਸਾਰੀ ਹੋ ਗਈ ਲੰਬਾਈ। ਕਈ ਵਾਰੀ ਸਾਡੀ ਭੈਣਾਂ ਕੀ ਕਰਦੀਆਂ, ਇਸ ਤਰ੍ਹਾਂ ਬਿਉਂਤ ਲਾਉਣ ਲੱਗ ਜਾਂਦੀਆਂ ਨੇ ਕੱਪੜੇ ਦੀ, ਬਾਅਦ ਦੇ ਵਿੱਚ ਕਹਿ ਦਿੰਦੇ ਵੀ ਸਾਡੀ ਲੰਬਾਈ ਨਹੀਂ ਆਉਂਦੀ, ਕਿਉਂਕਿ ਇਹ 1.5 ਮੀਟਰ ਹੈ। ਇਸ ਤਰ੍ਹਾਂ ਤੁਹਾਡੀ ਲੰਬਾਈ ਕਦੇ ਵੀ ਨਹੀਂ ਬਣਨੀ, ਕਿਉਂਕਿ 31 ਇੰਚ ਹੋ ਗਿਆ ਦੇਖੋ ਚਾਰ ਤੇਹਾਂ ਵਿੱਚ। ਇਸ ਕਰਕੇ ਆਪਾਂ ਨੇ ਕੀ ਕਰਨਾ ਗਾ, ਇਹਨੂੰ ਸਿੰਗਲ ਕਰ ਲੈਣਾ। ਪਹਿਲਾਂ ਜਿਹੜੀ ਅੰਦਰਲੀ ਸਾਈਡ ਆਪਾਂ ਉੱਪਰ ਲੈ ਕੇ ਆਵਾਂਗੇ, ਕਿਉਂਕਿ ਇਸ ਦੇ ਉੱਪਰ ਆਪਾਂ ਨਿਸ਼ਾਨ ਲਗਾਉਣੇ ਨੇ, ਇਸ ਕਰਕੇ ਅੰਦਰਲੀ ਸਾਈਡ ਸਾਰੇ ਨਿਸ਼ਾਨ ਆ ਜਾਣਗੇ।
ਇਹ ਆਪਣੇ ਦੋ ਤਹਿਆਂ ਵਿੱਚ ਕੱਪੜੇ ਨੂੰ ਕਰ ਲਿਆ। ਪਹਿਲਾਂ ਇਸ ਨੂੰ ਸੈੱਟ ਕਰਾਂਗੇ। ਹਾਂਜੀ, ਇਹ ਦੇਖੋ ਸਿੰਗਲ ਤਹਿ ਹੋ ਗਈ ਆਪਣੀ, ਇਹ ਦੋਨੇ ਕੰਨੀਆਂ ਹੋ ਗਈਆਂ, ਦੂਸਰੀ ਸਾਈਡ ਹੋ ਗਈ ਆਪਣੀ ਬੰਦ। ਹੁਣ ਆਪਾਂ ਨੇ ਕੀ ਕਰਨਾ, ਇਸ ਨੂੰ ਦੁਬਾਰਾ ਫੇਰ ਫੋਲਡ ਕਰ ਲੈਣਾ। ਇਹ ਆਪਣਾ ਕੱਪੜਾ ਹੋ ਗਿਆ ਚਾਰ ਤਹਿਆਂ ਵਿੱਚ। ਸਲਵਾਰ ਦੀ ਕਟਿੰਗ ਕਰ ਰਹੇ ਹਾਂਗੇ ਆਪਾਂ। ਘੇਰ ਆਪਣਾ 55 ਇੰਚ ਆਸਾਨੀ ਨਾਲ ਬਣ ਕੇ ਤਿਆਰ ਹੋ ਜਾਊਗਾ ਇਸ ਤਰੀਕੇ ਨਾਲ, ਕਿਉਂਕਿ ਜ਼ਿਆਦਾ ਹੈਵੀ ਸਲਵਾਰ ਜੇ ਆਪਾਂ ਉਸ ਤੋਂ ਜ਼ਿਆਦਾ ਹੈਵੀ ਬਣਾਵਾਂਗੇ ਤਾਂ ਇਹ ਕੱਪੜਾ ਭਾਰਾ ਹੁੰਦਾ, ਇਸ ਕਰਕੇ ਜ਼ਿਆਦਾ ਹੈਵੀ ਸੈੱਟ ਨਹੀਂ ਆਉਂਦੀ। ਇਹਦਾ ਘੇਰ 55 ਇੰਚ ਵੀ ਬਹੁਤ ਜ਼ਿਆਦਾ ਹੁੰਦਾ। ਇਹ ਆਪਣੀ ਉੱਪਰਲੀ ਸਾਈਡ ਆ ਸਲਵਾਰ ਦੀ। ਹੁਣ ਆਪਣੇ ਕੋਲ ਸਲਵਾਰ ਦੀ ਲੰਬਾਈ ਹੈਗੀ ਹੈ 36 ਇੰਚ। ਨਿਸ਼ਾਨ ਆਪਣੇ 33 ਇੰਚ ਤੇ ਲਾਉਣਾ ਗਾ, 3 ਇੰਚ ਘੱਟ। ਇਹ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਆਂਗੇ ਵੀ ਬੈਲਟ ਵਾਲੀ ਸਲਵਾਰ ਆਪਾਂ ਨੇ ਹਮੇਸ਼ਾ 3 ਇੰਚ ਘੱਟ ਹੀ ਕਟਿੰਗ ਕਰਨੀ ਹੁੰਦੀ ਆ। ਇਹ ਆਪਣਾ ਮੂਰੀ ਦਾ ਨਿਸ਼ਾਨ ਹੋ ਗਿਆ, ਜੋ ਆਪਾਂ ਹੁਣ ਨਿਸ਼ਾਨ ਲਗਾ ਰਹੇ ਹਾਂ, ਇਹ ਆਪਣੀ ਮੂਰੀ ਦਾ ਨਿਸ਼ਾਨ ਆ। ਮੂਰੀ ਆਪਣੇ ਕੋਲੇ ਤਿਆਰ ਹੈਗੀ ਆ 13 ਇੰਚ, 13 ਯਾਨੀ ਕਿ 6.5 ਇੰਚ, 6.5 ਇੰਚ ਮੂਰੀ ਤਿਆਰ ਆ ਗਈ। ਇੱਕ ਨਿਸ਼ਾਨ ਆਪਾਂ 6.5 ਤੇ ਲਾਵਾਂਗੇ, 1.5 ਇੰਚ ਤੇ ਇੱਕ ਹੋਰ ਨਿਸ਼ਾਨ ਲਾਵਾਂਗੇ। ਇਹ ਮਾਰਜਨ ਵਾਲਾ ਨਿਸ਼ਾਨ ਹੋ ਗਿਆ। ਇਸ ਜਗ੍ਹਾ ਤੇ ਆਪਣੀ ਮੂਰੀ ਬਿਲਕੁਲ ਤਿਆਰ ਹੋਊਗੀ ਜਦੋਂ ਕਿ ਆਪਾਂ ਨੇ ਸਿਲਾਈ ਲਗਾਉਣੀ ਆ। ਹੁਣ ਆਪਾਂ ਲਗਾਵਾਂਗੇ ਆਸਣ ਦਾ ਨਿਸ਼ਾਨ। ਆਸਣ ਦਾ ਆਪਾਂ ਲਾਵਾਂਗੇ 20 ਇੰਚ ਤੇ। ਤੁਸੀਂ ਕੱਪੜੇ ਦੇ ਹਿਸਾਬ ਨਾਲ ਨਿਸ਼ਾਨ ਲਗਾ ਸਕਦੇ ਹੋ। ਹਮੇਸ਼ਾ ਯਾਦ ਰੱਖੋ ਵੀ ਇਹ ਸਾਈਡ ਹਮੇਸ਼ਾ ਉੱਪਰ ਹੀ ਰੱਖੋ, ਕਿਉਂਕਿ ਜੋ ਇਹ ਕੱਪੜਾ ਇਸ ਨੂੰ ਵੀ ਆਪਾਂ ਕੰਮ ਦੇ ਵਿੱਚ ਲਵਾਂਗੇ ਆਸਣ ਦੇ ਲਈ, ਇਸ ਕਰਕੇ ਇਹ ਸਾਈਡ ਤੁਸੀਂ ਹਮੇਸ਼ਾ ਉੱਪਰ ਰੱਖੋ ਸਲਵਾਰ ਦੀ। ਇਸ ਜਗ੍ਹਾ ਤੇ ਤੁਸੀਂ ਮੂਰੀ ਦਾ ਨਿਸ਼ਾਨ ਲਗਾਓ। ਇਹ ਆਪਣੇ 20 ਇੰਚ ਤੇ ਨਿਸ਼ਾਨ ਲਗਾ ਲਿਆ। ਇਸ ਨੂੰ ਤੁਸੀਂ ਉੱਪਰ ਨੀਚੇ ਵੀ ਕਰ ਸਕਦੇ ਹੋਗੇ ਆਸਣ ਦੇ ਹਿਸਾਬ ਨਾਲ। ਜੇਕਰ 22 ਇੰਚ ਤੇ ਕਰਨਾ, 22 ਇੰਚ ਤੇ ਵੀ ਕਰ ਸਕਦੇ ਹੋ। ਇਸ ਹਿਸਾਬ ਨਾਲ ਤੁਸੀਂ ਨਿਸ਼ਾਨ ਲਗਾ ਸਕਦੇ ਹੋਗੇ। ਹੁਣ ਪਹਿਲਾਂ ਆਪਣੇ ਇਸ ਜਗ੍ਹਾ ਤੋਂ ਕਟਿੰਗ ਕਰ ਦੇਣੀ ਹੈ।
ਜੋ ਇਹ ਸਿਲਾਈਆਂ ਹੁੰਦੀਆਂ ਨੇ, ਇਹ ਤੁਹਾਡੀ ਇੱਛਾ ਵੀ ਤੁਸੀਂ ਪਾਉਣੀਆਂ ਜਾਂ ਨਹੀਂ ਪਾਉਣੀਆਂ। ਜੇਕਰ ਪਾਉਣੀਆਂ ਪਾ ਸਕਦੇ ਹੋਗੇ ਇਸ ਤਰ੍ਹਾਂ ਨਿਸ਼ਾਨ ਲਗਾ ਕੇ, ਜੇਕਰ ਤੁਸੀਂ ਇਹ ਛੱਡਣੀਆਂ ਸਿਲਾਈਆਂ ਤਾਂ ਛੱਡ ਵੀ ਸਕਦੇ ਹੋਗੇ। ਜਿਸ ਤਰ੍ਹਾਂ ਕਿ ਆਪਾਂ ਨੇ 13.5 ਇੰਚ ਤੇ 6.5 ਇੰਚ ਤੇ ਨਿਸ਼ਾਨ ਲਗਾਇਆ ਸੀ, ਉਸੇ ਤਰ੍ਹਾਂ ਹੀ ਤੁਸੀਂ ਉੱਪਰ ਵੀ 6.5 ਇੰਚ ਤੇ ਨਿਸ਼ਾਨ ਲਗਾ ਕੇ ਸਿੱਧੀਆਂ ਸਿਲਾਈਆਂ ਪਾ ਸਕਦੇ ਹੋਗੇ। ਵੈਸੇ ਇਹਨਾਂ ਸਿਲਾਈਆਂ ਦੀ ਘੱਟ ਹੀ ਜ਼ਰੂਰਤ ਹੁੰਦੀ ਹੈ, ਕਿਉਂਕਿ ਇਸ ਜਗ੍ਹਾ ਤੇ ਆਪਣਾ ਅੱਗੇ ਆਸਣ ਆ ਗਿਆ ਨਜ਼ਦੀਕ, ਇਸ ਕਰਕੇ ਇਹ ਸਿਲਾਈਆਂ ਦੀ ਆਪਾਂ ਨੂੰ ਜ਼ਰੂਰਤ ਵੀ ਬਹੁਤ ਘੱਟ ਆ। ਹੁਣ ਜੋ ਬੰਦ ਸਾਈਡ ਆ, ਇਸਦੀ ਪਹਿਲਾਂ ਆਪਾਂ ਕਟਿੰਗ ਕਰ ਦਾਂਗੇ। ਉਸ ਤੋਂ ਬਾਅਦ ਜੋ ਆਪਣੇ ਕੋਲ ਇਹ ਕੱਪੜਾ ਹੈਗਾ, ਇਹਦੇ ਵਿੱਚੋਂ ਪਾਵਾਂਗੇ ਆਸਣ। ਬੈਲਟ ਵੀ ਆਪਾਂ ਸਲਵਾਰ ਦੇ ਵਿੱਚੋਂ ਹੀ ਕੱਢਾਂਗੇ। 1.5 ਮੀਟਰ ਦੇ ਵਿੱਚ ਨਾਲ ਤਾਂ ਆਪਣੀ ਸਲਵਾਰ ਬਣ ਜੂਗੀ, ਨਾਲ ਬੈਲਟ ਨੂੰ ਕੱਪੜਾ ਨਿਕਲਿਆਊਗਾ। ਜੇਕਰ ਆਪਾਂ ਨੇ ਕਮੀਜ਼ ਦੇ ਵਿੱਚ ਕੋਈ ਵੀ ਡਿਜ਼ਾਈਨ ਬਣਾਉਣਾ, ਉਸ ਲਈ ਵੀ ਆਪਾਂ ਨੂੰ ਪਲੇਨ ਕੱਪੜਾ ਮਿਲ ਜੂ। ਆਪਾਂ ਇਸ ਜਗ੍ਹਾ ਤੇ ਆਸਣ ਦੇ ਹਿਸਾਬ ਨਾਲ ਹੀ ਆਪਾਂ ਨੇ ਇੱਧਰ ਰੱਖਣਾ ਗਾ। ਆਸਣ ਆਪਣੇ ਕੋਲੇ ਹੈਗਾ 13.5, 13 ਇੰਚ ਆਸਣ ਆ। ਇਹ ਨਿਸ਼ਾਨ ਆਪਾਂ ਲਾਵਾਂਗੇ 10 ਇੰਚ ਤੇ। 10 ਇੰਚ ਤੇ ਨਿਸ਼ਾਨ ਲਾਵਾਂਗੇ। ਇਹ ਆਪਣੇ 10 ਇੰਚ ਤੇ ਨਿਸ਼ਾਨ ਲਗਾਇਆ। ਇਸ ਨਿਸ਼ਾਨ ਨਾਲ ਆਪਾਂ ਇਸ ਨੂੰ ਮਿਲਾ ਦਾਂਗੇ ਇਸ ਤਰੀਕੇ ਨਾਲ। ਜੇਕਰ ਤੁਸੀਂ ਸਲਵਾਰ ਖੁੱਲ੍ਹੀ ਬਣਾਉਣੀ ਆ ਤਾਂ ਤੁਸੀਂ ਜੋ ਆਪਾਂ ਨੇ 20 ਇੰਚ ਦਾ ਨਿਸ਼ਾਨ ਲਗਾਇਆ ਸੀ, ਤੁਸੀਂ ਇਸ ਨੂੰ 22 ਜਾਂ 23 ਇੰਚ ਤੇ ਲਗਾ ਸਕਦੇ ਹੋਗੇ। ਇਹ ਆਪਾਂ ਨੇ ਸਟ੍ਰੇਟ ਸਲਵਾਰ ਬਣਾਉਣੀ ਹੈ, ਇਸ ਕਰਕੇ ਆਪਾਂ ਨੇ ਇਹ 20 ਇੰਚ ਤੇ ਨਿਸ਼ਾਨ ਲਗਾਇਆ ਗਾ, ਕਿਉਂਕਿ ਇਸ ਨਾਲ ਆਪਣੀ ਸਟ੍ਰੇਟ ਸਲਵਾਰ ਬਣ ਜੂ। ਜੇਕਰ ਤੁਸੀਂ ਖੁੱਲ੍ਹੀ ਸਲਵਾਰ ਬਣਾਉਣੀ ਹੈ ਤਾਂ ਤੁਸੀਂ ਇਸ ਤਰ੍ਹਾਂ ਵਿੱਚ ਹੋਰ ਕੱਪੜਾ ਵੀ ਐਡ ਕਰ ਸਕਦੇ ਹੋਗੇ, ਇਸ ਜਗ੍ਹਾ ਤੇ ਨਿਸ਼ਾਨ ਅੱਗੇ ਲਿਜਾ ਕੇ। ਇਸ ਤਰੀਕੇ ਨਾਲ ਆਪਣੀ ਸਲਵਾਰ ਹੋਰ ਵੀ ਖੁੱਲ੍ਹ ਜੂਗੀ। ਕਈ ਵਾਰ ਸਾਡੀਆਂ ਭੈਣਾਂ ਭਾਰੀ ਹੁੰਦੀਆਂ ਨੇ, ਉਹ ਇਸ ਤਰ੍ਹਾਂ ਖੁੱਲ੍ਹੀ ਸਲਵਾਰ ਬਣਾ ਸਕਦੀਆਂ ਨੇ। ਆਪਣੇ ਸਟ੍ਰੇਟ ਸਲਵਾਰ ਬਣਾਉਣੀ ਆ, ਇਸ ਕਰਕੇ ਆਪਣੇ 20 ਇੰਚ ਤੇ ਨਿਸ਼ਾਨ ਲਗਾਇਆ। ਜੇ ਸਲਵਾਰ ਆਪਣੀ ਬਣ ਕੇ ਤਿਆਰ ਹੈ, ਆਪਾਂ ਸਟ੍ਰੇਟ ਸਲਵਾਰ ਤਿਆਰ ਕਰੀ ਹੈਗੀ। ਜੇ ਖੁੱਲ੍ਹੀ ਬਣਾਉਣੀ ਆ ਤਾਂ ਤੁਸੀਂ ਇਹ ਨਿਸ਼ਾਨ 20 ਇੰਚ ਵਾਲਾ 22 ਜਾਂ 23 ਇੰਚ ਤੇ ਲਿਜਾ ਸਕਦੇ ਹੋ।
ਦੇਖੋ ਤੁਸੀਂ, ਘੇਰ ਬਹੁਤ ਜ਼ਿਆਦਾ ਬਣ ਗਿਆ ਆਪਣੀ ਸਲਵਾਰ ਦਾ। 28 ਦੂਣਾ 56 ਇੰਚ ਘੇਰ ਆਸਾਨੀ ਨਾਲ ਬਣ ਗਿਆ ਜੀ। ਇਹ ਆਪਾਂ ਨੇ ਨੈਰੋ ਕੱਟ ਸਲਵਾਰ ਦੀ ਕਟਿੰਗ ਕਰੀ ਹੈਗੀ। ਇਸ ਤਰੀਕੇ ਨਾਲ ਤੁਸੀਂ ਵੀ ਕਰ ਸਕਦੇ ਹੋ। ਇਹ ਆਪਣੇ ਕੋਲ ਜੋ ਦੂਸਰਾ ਕੱਪੜਾ ਬੱਚੇ, ਇਸ ਦੇ ਵਿੱਚ ਆਪਾਂ ਨੇ ਬੈਲਟ ਲਾਉਣੀ ਹੈਗੀ। ਬੈਲਟ ਵੀ ਲਾਵਾਂਗੇ। ਜੇਕਰ ਕਮੀਜ਼ ਦੇ ਵਿੱਚ ਕੋਈ ਵੀ ਡਿਜ਼ਾਈਨ ਬਣਾਉਣਾ, ਡਿਜ਼ਾਈਨ ਵੀ ਬਣਾ ਸਕਦੇ ਹੋਗੇ। ਇਸ ਤਰੀਕੇ ਨਾਲ ਤੁਸੀਂ ਵੀ ਕਟਿੰਗ ਕਰ ਸਕਦੇ ਹੋ। ਆਪਾਂ ਨੇ 1.5 ਮੀਟਰ ਕੱਪੜੇ 'ਚੋਂ ਕਟਿੰਗ ਕਰੀ ਹੈ ਜੀ। ਬੈਲਟ ਆਪਣੇ ਕੋਲੇ ਹੈਗੀ ਹੈ ਜੀ 24.5 ਇੰਚ, 25.5 ਇੰਚ ਆਪਾਂ ਨੇ ਕਟਿੰਗ ਕਰਨੀ ਹੈ। 7 ਇੰਚ ਆਪਾਂ ਇਹਦੀ ਚੌੜਾਈ ਕਟਿੰਗ ਕਰਾਂਗੇ। ਇਸ ਤਰ੍ਹਾਂ ਆਪਣੀ ਸਲਵਾਰ ਦੀ ਕਟਿੰਗ ਹੋ ਕੇ ਤਿਆਰ ਆ। ਤੁਸੀਂ ਵੀ ਇਸ ਤਰ੍ਹਾਂ ਕਟਿੰਗ ਕਰ ਸਕਦੇ ਹੋ ਜੀ। ਆਪਣੀ ਸਲਵਾਰ ਦੀ ਕਟਿੰਗ ਹੋ ਕੇ ਤਿਆਰ ਆ। ਇਸ ਕੱਪੜੇ ਨੂੰ ਆਪਾਂ ਮੂਹਰੀ ਹੇਠਾਂ ਵੀ ਇਸਤੇਮਾਲ ਕਰ ਸਕਦੇ ਹੋ, ਕਮੀਜ਼ ਦੇ ਵਿੱਚ ਡਿਜ਼ਾਈਨ ਪਾਉਣ ਲਈ ਵੀ। ਹੁਣ ਤੁਹਾਨੂੰ ਇਹਦੀ ਕਮੀਜ਼ ਦੀ ਕਟਿੰਗ ਦੱਸਦੇ ਹਾਂ ਆਪਾਂ ਨੇ ਕਿਸ ਤਰ੍ਹਾਂ ਕਰਨੀ ਆ। ਕਮੀਜ਼ ਦਾ ਕੱਪੜਾ ਵੀ ਆਪਣੇ ਕੋਲੇ 1.5 ਮੀਟਰ ਆ। ਲੈਂਥ ਆਪਣੇ ਕੋਲੇ 40 ਇੰਚ ਆ ਜੀ। ਕਮੀਜ਼ ਦੀ ਆਪਣੇ ਕੋਲੇ ਲੈਂਥ 40 ਇੰਚ ਆ, ਘੇਰਾ ਹੈਗਾ 22 ਇੰਚ। ਪਹਿਲਾਂ ਦੇਖੋ ਤੁਸੀਂ, ਸਿੰਗਲ ਪੱਲੇ ਦੇ ਵਿੱਚੋਂ ਅਸੀਂ ਤੁਹਾਨੂੰ ਦੱਸ ਦਿੰਦੇ ਆਂਗੇ। ਆਪਣੇ ਕੋਲੇ 22 ਇੰਚ ਘੇਰ ਤਿਆਰ ਆ। ਆਪਾਂ ਨੇ 25 ਇੰਚ ਕਟਿੰਗ ਦਾ ਕਰਨਾ ਗਾ। ਇਹ ਕੱਪੜਾ ਆਪਣੇ ਸਾਈਡ ਨਾਲ ਲਊਗਾ ਵੇਸਟ। ਹੁਣ ਜੋ ਇਹਦੀ ਲੈਂਥ ਹੈਗੀ 40 ਇੰਚ, 4 ਇੰਚ ਆਪਾਂ ਜ਼ਿਆਦਾ ਕਟਿੰਗ ਕਰਾਂਗੇ, 44 ਇੰਚ ਕਟਿੰਗ ਕਰਨੀ ਆ ਆਪਾਂ ਨੇ ਲੈਂਥ। ਇਹ ਆ ਗਈ ਆਪਣੀ ਕਮੀਜ਼ ਦੀ ਲੰਬਾਈ, ਇੱਥੇ 44 ਇੰਚ ਆ ਗਈ। ਇਸ ਕੱਪੜੇ ਵਿੱਚ ਆਪਾਂ ਲਵਾਂਗੇ ਬਾਜੂ। ਬਾਜੂ ਆਪਣੇ ਕੋਲੇ ਹੈਗੀ 16.5 ਇੰਚ, ਆਪਣੇ ਕੋਲੇ ਕੱਪੜਾ ਹੈਗਾ 17.5 ਇੰਚ। ਇਹਦੇ ਅੱਗੇ ਆਪਾਂ ਨੇ ਪੱਟੀ ਲਾਵਾਂਗੇ ਸਲਵਾਰ ਨਾਲੋਂ। ਕਈ ਵਾਰ ਸਾਡੀਆਂ ਭੈਣਾਂ ਦੀ ਲੈਂਥ ਜ਼ਿਆਦਾ ਹੁੰਦੀ, ਉਹ ਕਹਿੰਦੀਆਂ ਵੀ ਸਾਡੇ ਸੂਟ ਨਹੀਂ ਬਣਦੇ, ਤਾਂ ਤੁਸੀਂ ਇਸ ਤਰੀਕੇ ਨਾਲ ਬਣਾ ਸਕਦੇ ਹੋ। ਇਸ ਤਰ੍ਹਾਂ ਕੀ ਇਹ 40 ਇੰਚ ਆਪਾਂ ਨੇ ਕਟਿੰਗ ਕਰ ਲਈ। ਉਸ ਤੋਂ ਬਾਅਦ ਜਦੋਂ ਆਪਾਂ ਕਮੀਜ਼ ਦਾ ਘੇਰਾ ਦੇ ਹੇਠਾਂ ਤੋਂ ਪੱਟੀ ਕੱਟ ਕੇ 4 ਜਾਂ 5 ਇੰਚ ਦੀ ਇਹਦੇ ਸੈਂਟਰ ਦੇ ਵਿੱਚ ਸਲਵਾਰ ਨਾਲ ਦਾ ਪੀਸ ਭਰ ਕੇ ਤੁਸੀਂ ਲੰਬਾਈ ਜ਼ਿਆਦਾ ਬਣਾ ਸਕਦੇ ਹੋ ਜੀ। ਇਸ ਤਰੀਕੇ ਨਾਲ ਤੁਸੀਂ ਲੰਬਾਈ ਜ਼ਿਆਦਾ ਵਾਲਾ ਵੀ ਸੂਟ ਬਣਾ ਸਕਦੇ ਹੋਗੇ। ਇਹਦੀ ਹੁਣ ਆਪਾਂ ਨੇ ਕਟਿੰਗ ਕਰਨੀ ਹੈਗੀ। ਪਹਿਲਾਂ ਆਪਾਂ ਫਰੰਟ ਦੀ ਕਟਿੰਗ ਕਰਾਂਗੇ। ਕਟਿੰਗ ਆਪਾਂ ਅਲੱਗ-ਅਲੱਗ ਕਰਾਂਗੇ, ਇਕੱਠੀ ਨਹੀਂ। ਇਹਨੂੰ ਕੱਪੜੇ ਨੂੰ ਪਹਿਲਾਂ ਕਟਿੰਗ ਕਰਦੇ, ਪਹਿਲਾਂ ਇਹਦਾ ਆਪਾਂ ਡਿਜ਼ਾਈਨ ਦੇਖਾਂਗੇ। ਡਿਜ਼ਾਈਨ ਦੇਖਣ ਤੋਂ ਬਾਅਦ ਇਹਦੀ ਆਪਾਂ ਨੇ ਕਟਿੰਗ ਕਰਨੀ ਆ। ਹਾਂਜੀ, ਹੁਣ ਆਪਾਂ ਪਹਿਲਾਂ ਘੇਰੇ ਦਾ ਨਿਸ਼ਾਨ ਲਾਵਾਂਗੇ। ਘੇਰਾ ਆਪਣੇ ਕੋਲੇ ਹੈਗਾ 22 ਇੰਚ ਤਿਆਰ, 25 ਇੰਚ ਕੱਪੜਾ ਲੈਣਾ ਆਪਾਂ ਨੇ, 25 ਯਾਨੀ ਕਿ 12.5 ਇੰਚ। 12.5 ਇੰਚ ਦੇ ਹਿਸਾਬ ਨਾਲ ਆਪਾਂ ਪਹਿਲਾਂ ਨਿਸ਼ਾਨ ਲਗਾਵਾਂਗੇ। ਜੋ ਆਪਾਂ ਨਿਸ਼ਾਨ ਲਗਾਏ ਨੇ ਉਸ ਜਗ੍ਹਾ ਤੋਂ ਆਪਾਂ ਨੇ ਇਸ ਤਰ੍ਹਾਂ ਕੱਪੜੇ ਨੂੰ ਡਬਲ ਫੋਲਡ ਕਰ ਲੈਣਾ। ਇਹ ਆਪਣੇ ਕੋਲ ਕਾਟਰਾਈ ਵੈਲਵਟ ਦੇ ਸੂਟ ਨੇ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡ ਚੱਲ ਰਿਹਾ ਹੈਗਾ ਸਰਦੀਆਂ ਵਾਲੇ ਸੂਟ। ਇਹ ਮੀਡੀਅਮ ਹੁੰਦੇ ਨੇ, ਨਾ ਤਾਂ ਜ਼ਿਆਦਾ ਮੋਟੇ ਹੁੰਦੇ ਨੇ, ਜਿਸ ਤਰ੍ਹਾਂ ਕਿ ਹੁਣ ਮੌਸਮ ਦੇ ਵਿੱਚ ਪਾਉਣ ਲਈ ਬਹੁਤ ਵਧੀਆ ਵੈਰਾਈਟੀ ਹੈਗੀ। ਆਪਾਂ ਵੀ ਸੇਲ ਕਰ ਰਹੇ ਹਾਂ ਆਪਣੀ ਸ਼ੋਪ 'ਤੇ, ਬਹੁਤ ਜ਼ਿਆਦਾ ਡਿਮਾਂਡ ਰਹੀ ਹੈ ਇਹਨਾਂ ਸੂਟਾਂ ਦੀ। ਵੀਡੀਓ ਇਸ ਕਰਕੇ ਬਣਾ ਰਹੇ ਹਾਂ ਕਿਉਂਕਿ ਕਸਟਮਰ ਕਹਿ ਰਹੇ ਸੀ ਵੀ ਇਹਦੀ ਤੁਸੀਂ ਵੀਡੀਓ ਬਣਾਓ ਤਾਂ ਕਿ ਅਸੀਂ ਆਸਾਨੀ ਨਾਲ ਇਹਨਾਂ ਦੀ ਕਟਿੰਗ ਕਰ ਸਕੀਏ। ਪਹਿਲਾਂ ਆਪਾਂ ਘੇਰੇ ਦਾ ਨਿਸ਼ਾਨ ਲਗਾਵਾਂਗੇ। ਇਹ ਆਪਾਂ ਨੇ ਦਬਾਅ ਰੱਖਣਾ ਹੁੰਦਾ 2.5 ਜਾਂ 3 ਇੰਚ ਦਾ। ਜੇਕਰ ਤੁਹਾਡੀ ਲੈਂਥ ਜ਼ਿਆਦਾ ਤਾਂ ਤੁਸੀਂ ਨੀਚੇ ਪੱਟੀ ਲਾ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈ ਕੱਪੜਾ ਤੁਸੀਂ ਕਮੀਜ਼ ਦੀ ਲੰਬਾਈ ਦੇ ਵਿੱਚ ਵੀ ਲੈ ਸਕਦੇ ਹੋ। ਤੁਸੀਂ ਅੱਧੇ ਇੰਚ 'ਤੇ ਨਿਸ਼ਾਨ ਲਗਾ ਸਕਦੇ ਹੋ ਤਾਂ ਕਿ ਤੁਹਾਡੀ ਲੈਂਥ ਜਿਹੜੀ ਹੋਰ ਵੀ ਜ਼ਿਆਦਾ ਵੱਧ ਸਕੇ। ਹੁਣ ਆਪਾਂ ਨੇ ਲੰਬਾਈ ਦਾ ਨਿਸ਼ਾਨ ਲਾਉਣਾ, 41 ਇੰਚ 'ਤੇ ਲਾਵਾਂਗੇ। 40 ਇੰਚ ਕਮੀਜ਼ ਤਿਆਰ ਆਪਣੇ ਕੋਲੇ। ਇਹ ਕਮੀਜ਼ ਆਪਣੇ ਕੋਲੇ ਬਿਨਾਂ ਪਲੇਟਾਂ ਵਾਲਾ, ਇਸ ਦੇ ਵਿੱਚ ਆਪਾਂ ਨੇ ਪਲੋਈ ਨਹੀਂ ਪਾਉਣੀ ਹੈਗੀ, ਕਿਉਂਕਿ ਜਿਹੜੇ ਕਸਟਮਰ ਨੇ ਬਿਨਾਂ ਪਲੋਈਆਂ ਵਾਲੇ ਕਮੀਜ਼ ਪਾਉਂਦੇ ਨੇ ਜੀ। ਤੀਰੇ ਦਾ ਨਿਸ਼ਾਨ ਲਾਵਾਂਗੇ। ਤੀਰਾ ਆਪਣੇ ਕੋਲੇ 12 ਇੰਚ ਤਿਆਰ ਆ, 6 ਇੰਚ, 6.5 ਇੰਚ ਤੇ। ਮੋਢਾ ਆਪਾਂ ਹਰ ਇੱਕ ਦੇ 7 ਇੰਚ ਹੀ ਪਾਉਂਦੇ ਹੁੰਦੇ ਹਾਂ। ਇਹ ਆਪਾਂ ਆਪਣੇ ਸਿਲਾਈ ਕੋਰਸ ਵਿੱਚ ਵੀ ਸਮਝਾਉਂਦੇ ਹੁੰਦੇ ਹਾਂ, 7 ਇੰਚ ਮੋਢਾ ਹੀ ਪਾਉਂਦੇ ਹੁੰਦੇ ਹਾਂ। ਇਸ ਨਾਲ ਜਿਹੜੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈਗੀ।
5 ਇੰਚ ਤੇ ਸਾਹਮਣਾ ਰੱਖਾਂਗੇ ਆਪਾਂ। ਸਾਹਮਣਾ ਇਸਦਾ 13 ਇੰਚ ਤਿਆਰ ਹੈ, ਯਾਨੀ ਕਿ 6.5 ਇੰਚ, 7 ਇੰਚ ਦੇ ਨਿਸ਼ਾਨ ਲਾਵਾਂਗੇ। ਇਹ ਹੈਗਾ ਆਪਣਾ ਚੈਸਟ ਦਾ ਨਿਸ਼ਾਨ। ਚੈਸਟ ਆਪਣੇ ਕੋਲੇ 21.5 ਇੰਚ ਆ, 10.75 ਇੰਚ ਤੇ ਨਿਸ਼ਾਨ ਲਾਵਾਂਗੇ। ਉਸ ਤੋਂ ਬਾਅਦ ਇਹਦੇ ਕਮਰ, ਕਮਰ ਆਪਾਂ 13.5 ਇੰਚ ਤੇ ਰੱਖਾਂਗੇ ਇਸਦੀ। 19.5 ਇੰਚ ਆਪਣੇ ਕੋਲੇ ਕਮਰ ਤਿਆਰ ਆ, 9.75 ਇੰਚ ਇਹ ਜਗ੍ਹਾ ਤੇ ਆਪਣੀ ਕਮਰ ਤਿਆਰ ਆ। ਜੋ ਚਾਕ ਹੁੰਦੇ ਨੇ, ਇਹ ਹਮੇਸ਼ਾ ਸਾਈਡ ਸਿਲਾਈ ਦੇ ਹਿਸਾਬ ਨਾਲ ਹੁੰਦੇ ਨੇ, ਕਿਉਂਕਿ ਕਸਟਮਰ ਦੀ ਅਲੱਗ-ਅਲੱਗ ਡਿਮਾਂਡ ਹੁੰਦੀ ਹੈ ਜੀ। ਸਾਈਡ ਸਿਲਾਈ ਹੁੰਦੀ ਆ, ਕੋਈ ਜ਼ਿਆਦਾ ਰੱਖਦਾ, ਕੋਈ ਘੱਟ। ਇਸਦੀ ਆਪਾਂ ਨੇ 13.5 ਇੰਚ ਤਿਆਰ ਰੱਖਣੀ ਹੈ, 14 ਇੰਚ ਦੇ ਨਿਸ਼ਾਨ ਲਾਵਾਂਗੇ, ਕਿਉਂਕਿ ਅੱਧਾ ਇੰਚ ਦਬਾਊਗਾ ਇਸ ਜਗ੍ਹਾ ਤੇ। ਹਿੱਪ ਆਪਣੇ ਕੋਲੇ 22 ਇੰਚ, ਇਹਦੀ ਜਿਹੜੀ ਆਪਾਂ ਨੇ ਸਿਲਾਈ ਲਗਾਉਣੀ ਆ, ਇਸ ਤਰੀਕੇ ਨਾਲ ਲਾਵਾਂਗੇ। ਕਟਿੰਗ ਲਈ ਤਿਆਰ ਆਪਣਾ ਕਮੀਜ਼। ਕਮੀਜ਼ ਦੀ ਕਟਿੰਗ ਹੋ ਕੇ ਤਿਆਰ ਆ। ਹੁਣ ਆਪਾਂ ਨੇ ਕਰਨੀ ਆ ਫਰੰਟ ਦੀ ਕਟਿੰਗ ਤਿਆਰ ਆ ਜੀ, ਬੈਕ ਦੀ ਕਟਿੰਗ ਕਰਾਂਗੇ। ਬੈਕ ਦੀ ਕਟਿੰਗ ਲਈ ਆਪਾਂ ਨੇ ਇਸ ਸਾਈਡ ਤੋਂ ਕੱਪੜੇ ਨੂੰ ਫੋਲਡ ਕਰ ਲੈਣਾ। ਇਸ ਜਗ੍ਹਾ ਤੋਂ ਆਪਾਂ ਕਮੀਜ਼ ਦੀ ਬੈਕ ਲਵਾਂਗੇ। ਆਪਾਂ ਨੇ ਪਹਿਲਾਂ ਫਰੰਟ ਦੀ ਕਟਿੰਗ ਕਰੀ ਹੈ।
ਕਮੀਜ਼ ਦੇ ਬੈਕ ਦੀ ਕਟਿੰਗ ਕਰਨੀ ਬਹੁਤ ਹੀ ਆਸਾਨ ਆ, ਕਿਉਂਕਿ ਆਪਾਂ ਨੇ ਕੋਈ ਵੀ ਨਿਸ਼ਾਨ ਨਹੀਂ ਲਗਾਉਣਾ ਦਾ, ਇਸ ਤਰ੍ਹਾਂ ਉੱਪਰ ਧਰ ਕੇ ਕਟਿੰਗ ਕਰ ਸਕਦੇ ਹਾਂ। ਨਿਸ਼ਾਨ ਸਿਰਫ ਆਪਾਂ ਆਰਮ ਹੋਲ ਦਾ ਹੀ ਲਾਵਾਂਗੇ, ਜਿਸ ਤਰ੍ਹਾਂ ਕਿ ਅੱਧਾ ਇੰਚ ਆਪਾਂ ਉੱਪਰੋਂ ਜ਼ਿਆਦਾ ਲਵਾਂਗੇ, ਇਸ ਨਾਲ ਕਿ ਆਪਣਾ ਜਿਹੜਾ ਕਮੀਜ਼ ਪਿੱਛੇ ਨਾ ਜਾਵੇ। ਉਸ ਤੋਂ ਬਾਅਦ ਇਸ ਤਰ੍ਹਾਂ ਆਪਾਂ ਆਰਮ ਹੋਲ ਦਾ ਨਿਸ਼ਾਨ ਲਾਵਾਂਗੇ। ਇਸ ਤਰੀਕੇ ਨਾਲ ਆਪਾਂ ਨੇ ਕਟਿੰਗ ਕਰਨੀ ਹੈ। ਹਾਂਜੀ, ਕਮੀਜ਼ ਦੀ ਕਟਿੰਗ ਹੋ ਕੇ ਤਿਆਰ ਹੈ ਆਪਣੀ। ਇਸ ਕੱਪੜੇ ਵਿੱਚ ਆਪਾਂ ਬਣਾਵਾਂਗੇ ਬਾਜੂ। ਪਹਿਲਾਂ ਇਸ ਤਰ੍ਹਾਂ ਫੋਲਡ ਕਰ ਲਾਂਗੇ ਦੋ ਤਹਿਆਂ ਵਿੱਚ। ਬਾਜੂ ਦੀ ਜੇਕਰ ਤੁਹਾਡੀ ਲੰਬਾਈ ਨਹੀਂ ਪੂਰੀ ਆਉਂਦਾ ਤਾਂ ਤੁਸੀਂ ਇਸ ਜਗ੍ਹਾ ਤੋਂ ਕਟਿੰਗ ਕਰਕੇ 2 ਜਾਂ 3 ਇੰਚ ਉੱਪਰ ਸਲਵਾਰ ਦਾ ਕੱਪੜਾ ਪੀਸ ਭਰ ਸਕਦੇ ਹੋ, ਉਸ ਨਾਲ ਵੀ ਤੁਹਾਡੀ ਬਾਜੂ ਦੀ ਲੰਬਾਈ ਜ਼ਿਆਦਾ ਹੋ ਜਾਊਗੀ। ਜੇਕਰ ਇੱਦਾਂ ਹੀ ਪੂਰੀ ਆਉਂਦੀ ਤਾਂ ਠੀਕ ਆ, ਜੇਕਰ ਤੁਸੀਂ ਹੇਠਾਂ ਪੱਟੀ ਲਾਉਣੀ ਹੈ ਹੇਠਾਂ ਹੀ ਪੱਟੀ ਲਾ ਸਕਦੇ ਹੋ, ਕਿਉਂਕਿ ਬਹੁਤ ਜ਼ਿਆਦਾ ਅੱਜ ਕੱਲ੍ਹ ਡਿਜ਼ਾਈਨ ਆਉਂਦੇ, ਤੁਸੀਂ ਕਿਸੇ ਵੀ ਡਿਜ਼ਾਈਨ ਤਰੀਕੇ ਨਾਲ ਆਪਣੀ ਬਾਜੂ ਤਿਆਰ ਕਰ ਸਕਦੇ ਹੋ ਜੀ। ਆਪਣੇ ਕੋਲ ਇਸਦੀ ਬਾਜੂ ਦੀ ਲੰਬਾਈ ਹੈਗੀ 16.5 ਇੰਚ। ਆਸਾਨੀ ਨਾਲ ਆਪਣੀ ਬਾਜੂ ਦੇਖੋ ਇਸਦੇ ਵਿੱਚੋਂ ਨਿਕਲੇ, ਆਪਾਂ ਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ, ਪਰ ਫਿਰ ਵੀ ਅਸੀਂ ਡਿਜ਼ਾਈਨ ਦੇ ਲਈ ਇਸ ਉੱਪਰ ਆਪਾਂ ਪੱਟੀ ਜ਼ਰੂਰ ਲਾਵਾਂਗੇ, ਕਿਉਂਕਿ ਉਸ ਨਾਲ ਜਿਹੜੀ ਸੂਟ ਦੀ ਗਰੇਸ ਬਹੁਤ ਜ਼ਿਆਦਾ ਬਣ ਜਾਂਦੀ ਆ। ਤੁਹਾਨੂੰ ਅਸੀਂ ਸਲਵਾਰ ਸੂਟ ਦੀ ਕਟਿੰਗ ਦੱਸੀ ਆ ਜੀ, ਪਲਾਜੋ ਸੂਟ ਦੀ ਤੁਹਾਨੂੰ ਕਟਿੰਗ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ, ਕਿਸ ਤਰ੍ਹਾਂ ਤੁਸੀਂ ਚਾਹੀਦੀ ਬਾਜੂ ਪੂਰੀ ਵੀ ਬਣਾ ਸਕਦੇ ਹੋ, ਲੈਂਥ ਤੁਸੀਂ ਕਿੰਨੀ ਵੀ ਬਣਾ ਸਕਦੇ ਹੋ, 46, 47, 48 ਇੰਚ। ਇਸ ਤਰੀਕੇ ਨਾਲ ਅਸੀਂ ਤੁਹਾਨੂੰ ਉਸ ਕਮੀਜ਼ ਦੀ ਦੱਸਾਂਗੇ ਸੂਟ ਦੀ ਕਟਿੰਗ, ਉਹ ਵੀ ਤੁਸੀਂ ਸਾਡੀ ਵੀਡੀਓ ਜ਼ਰੂਰ ਦੇਖਣਾ ਜੀ। ਆਪਣਾ Punjabi Silayi Kadayi ਚੈਨਲ ਆ, ਜਿਹੜੀਆਂ ਸਾਡੀਆਂ ਭੈਣਾਂ ਨੇ ਫ੍ਰੀ ਸਿਲਾਈ ਸਿੱਖਣੀ ਆ, ਸਾਡਾ ਉਸ ਉੱਪਰ ਵੀ ਕੋਰਸ ਹੈਗਾ। ਜਿਹੜੀਆਂ ਸਾਡੀਆਂ ਭੈਣਾਂ ਫੀਸ ਨਹੀਂ ਪੇ ਕਰ ਸਕਦੀਆਂ, ਉਹ ਆਪਣੇ Punjabi Silayi Kadayi ਚੈਨਲ ਨੂੰ Subscribe ਕਰ ਲੈਣ, ਫ੍ਰੀ ਸਿਲਾਈ ਸਿੱਖ ਸਕਦੀਆਂ ਨੇ। ਐਪ ਬਣਿਆ ਹੋਇਆ ਜੀ ਆਪਣਾ ਸਿਲਾਈ ਕਢਾਈ, ਉਸਦੇ ਵਿੱਚ ਵੀ ਆਪਣਾ ਕੋਰਸ ਆ, 1000 ਰੁਪਈਆ ਫੀਸ ਆ ਲਾਈਫ ਟਾਈਮ ਲਈ।
ਉਸ ਨੂੰ ਵੀ ਤੁਸੀਂ ਜੁਆਇਨ ਕਰ ਸਕਦੇ ਹੋ। ਉਸਦਾ ਅਸੀਂ ਸਰਟੀਫਿਕੇਟ ਵੀ ਦਿੰਦੇ ਹਾਂ ਪ੍ਰੋਪਰ। ਜਿਹੜੀਆਂ ਸਾਡੀਆਂ ਭੈਣਾਂ ਨੇ ਆਪਣਾ ਕੰਮ ਚਲਾਉਣਾ, ਚਲਾ ਸਕਦੀਆਂ ਨੇ ਜੀ। 1000 ਰੁਪਇਆ ਫੀਸ ਆ ਲਾਈਫ ਟਾਈਮ ਲਈ। ਉਸ ਵਿੱਚ ਵੀ ਆਪਣੇ ਪ੍ਰੋਪਰ ਲੇਡੀ ਸੂਟਾਂ ਬਾਰੇ ਜਾਣਕਾਰੀ ਦਿੱਤੀ ਹੋਈ ਹੈਗੀ। ਇਹ ਸੀ ਸਾਰੀ ਆਪਣੀ ਅੱਜ ਦੀ ਵੀਡੀਓ। ਆਪਣੇ ਬਾਜੂ ਦੀ ਕਟਿੰਗ ਕਰੀ ਹੈਗੀ, ਕਮੀਜ਼ ਦੀ ਕਟਿੰਗ ਹੋ ਗਈ, ਸਲਵਾਰ ਦੀ ਕਟਿੰਗ, ਇਹ ਸਾਰੀ ਆਪਣੇ 1.5 1.5 ਮੀਟਰ ਕੱਪੜੇ ਵਿੱਚੋਂ ਕਟਿੰਗ ਕਰੀ ਹੈ। ਦੇਖੋ, ਕੱਪੜਾ ਫਿਰ ਵੀ ਆਪਣੇ ਕੋਲੇ ਇਹ ਹੈਗਾ, ਇਸ ਦੇ ਵਿੱਚ ਆਪਾਂ ਇਸਤੇਮਾਲ ਕਰਾਂਗੇ ਇਸ ਨੂੰ ਕੋਈ ਵੀ ਡਿਜ਼ਾਈਨ ਬਣਾਉਣ ਦੇ ਲਈ। ਇਹ ਸੀ ਸਾਰੀ ਆਪਣੀ ਅੱਜ ਦੀ ਵੀਡੀਓ। ਵੀਡੀਓ ਕਿਸ ਤਰ੍ਹਾਂ ਲੱਗੀ ਜੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਹੋਰ ਵੀ ਕੋਈ ਜਾਣਕਾਰੀ ਚਾਹੀਦੀ ਹੁੰਦੀ ਤਾਂ ਸਾਨੂੰ ਕਮੈਂਟ ਕਰ ਸਕਦੇ ਹੋ ਜੀ। ਸਿਲਾਈ ਦੇ ਲਈ ਜੇਕਰ ਕੋਈ ਵੀ ਜਾਣਕਾਰੀ ਚਾਹੀਦੀ, ਕਮੈਂਟ ਕਰ ਸਕਦੇ ਹੋ। ਧੰਨਵਾਦ ਜੀ।